Hello, sat sri akal ji, ਸਵਾਗਤ ਹੈ ਤੁਹਾਡਾ ਕਲੇਰ ਫੈਮਿਲੀ ਵਲੌਗ ਵਿੱਚ। ਤੇ ਸ਼ਾਮ ਦੇ ਸਾਢੇ ਛੇ ਹੋ ਗਏ, ਠੀਕ ਆ ਜੀ। ਆਪਾਂ ਹੁਣ ਮੱਖਣ ਕਰ ਲਓ ਜੀ, ਸਾਰਾ ਮੱਖਣ ਆਪਾਂ ਇਹਦੇ ਵਿੱਚ ਪਾਤਾ ਤੇ ਹੁਣ ਆਪਾਂ ਘੀ ਬਣਾ ਲਈਏ ਤੇ ਇਹਨੂੰ ਆਪਾਂ ਸਿਮ ਤੇ ਕਰ ਦਿੰਨੇ ਆ ਤੇ ਉੱਧਰ ਬਾਹਰ ਸਬਜ਼ੀ ਚੈੱਕ ਕਰਕੇ ਆਉਣੇ ਆ। ਲਓ ਜੀ, ਤੋਰੀਆਂ ਦੀ ਸਬਜ਼ੀ 'ਚ ਆਪਾਂ ਦੁੱਧ ਪਾਤਾ, ਠੀਕ ਆ ਜੀ, ਮਿਕਸ ਕਰਤਾ ਮਲਾਈ ਤੇ ਦੁੱਧ। ਅੱਛਾ, ਹੁਣ ਢੱਕ ਦਿੰਨੇ, ਇੱਕ ਉਬਾਲ ਆ ਗਿਆ, ਫਿਰ ਇੰਡਕਸ਼ਨ ਬੰਦ ਕਰ ਦਾਂਗੇ। ਤੇ ਹੁਣ ਮੈਂ ਬਣਾਉਣੀ ਆ ਪ੍ਰਸ਼ਾਦ। ਇੱਥੇ ਨਾ ਕੁੱਤੀ ਸੂਈ ਆ ਬਾਹਰ ਗਲੀ 'ਚ, ਉਹਨੂੰ ਪਾ ਕੇ ਆਵਾਂਗੇ। ਚਲੋ ਜੀ, ਆਜੋ ਕਿਚਨ 'ਚ ਚੱਲਦੇ। ਲਓ ਜੀ, ਥਾਲ ਥੋੜਾ ਜਿਹਾ ਜ਼ਿਆਦਾ ਵੱਡਾ ਗਾ, ਚਲੋ ਬਣਾ ਲੈਂਦੇ, ਫਿਰ ਲੇਟ ਹੋ ਜਾਏਗਾ, ਫਿਰ ਠੰਡਾ ਵੀ ਹੋਊਗਾ ਹਜੇ।
ਲਓ ਜੀ, ਪ੍ਰਸ਼ਾਦ ਆ ਜਿਹੜਾ ਮੈਂ ਦੇਸੀ ਘਿਓ ਦਾ ਬਣਾ ਰਹੀ ਹੈਗੀ ਤੇ ਬਾਹਰ ਨਾ ਗਲੀ ਦੇ ਵਿੱਚ ਕੁੱਤੀ ਜਿਹੜੀ ਸੂਈ ਹੈਗੀ ਉਹਦੇ ਲਈ ਬਣਾ ਰਹੀ ਹੈਗੀ। ਤੇ ਬਾਕੀ ਇੱਕ ਭੈਣ ਮੈਨੂੰ ਕਹਿੰਦੇ ਸੀ ਆਵਾਜ਼ ਕਲੀਅਰ ਨਹੀਂ ਆ ਰਹੀ। ਹਾਂਜੀ ਭੈਣੇ, ਆਵਾਜ਼ ਮੈਂ ਵੀ ਅੱਜ ਦੇਖਿਆ, ਮੈਨੂੰ ਪਤਾ ਹੀ ਨਹੀਂ ਸੀਗਾ, ਆਵਾਜ਼ ਬਿਲਕੁਲ ਵੀ ਕਲੀਅਰ ਨਹੀਂ ਆਉਂਦੀ। ਸ਼ਾਇਦ ਮੇਰੇ ਫੋਨ ਦੇ ਵਿੱਚ ਕੋਈ ਪ੍ਰੋਬਲਮ ਹੋ ਗਈ, ਸਪੀਕਰ ਜਾਂ ਮੈਕ ਵਗੈਰਾ ਹੁੰਦਾ ਜਿਹੜਾ ਉਹ ਖਰਾਬ ਹੋ ਗਿਆ, ਮੈਕ ਸ਼ਾਇਦ ਖਰਾਬ ਹੋ ਗਿਆ ਇਹਦਾ। ਤੇ ਚਲੋ ਕੋਈ ਗੱਲ ਨਹੀਂ, ਇਹਨੂੰ ਦਿਖਾਉਣੇ ਆ ਤੇ ਤੁਸੀਂ ਐਡਜਸਟ ਕਰ ਲਿਓ, ਅੱਜ ਦਾ ਦਿਨ ਦੇਖ ਲਿਓ। ਵੈਸੇ ਮੈਂ ਅੱਜ ਕੋਸ਼ਿਸ਼ ਕੀਤੀ ਵੀ ਥੋੜ੍ਹੀ ਆਵਾਜ਼ ਵਧੀਆ ਆਵੇ।
ਛੇਵੀਂ ਚ ਆ।
ਮਾੜਾ ਮੋਟਾ ਲੱਗ ਜਾਂਦਾ ਸੀ ਹੁਣ ਜਦੋਂ ਕਿ ਖਾਸੇ ਲੈਣਾ ਹੈ।
ਤਾਂ ਉਹਦਾ ਹੀ ਹੋ। ਹੋਰ
ਕਾਹਨੂੰ ਲੈਂਦੇ ਨੇ ਲਾਈਟ ਦੀ ਚਾਨਣ ਲੱਗੀ ਹੈ, ਲਾਈਟ ਵੀ ਇਹਦੀ ਵੱਢ ਵੀ ਨਾ ਲਵੇ, ਮੈਂ ਤਾਂ ਪਹਿਲੀ ਵਾਰ ਹੈ।
ਵਧੀਆ ਨਾ ਤੇ ਕੁਆਲਿਟੀ ਹੋ ਜੂ ਵੀਡੀਓ ਦੀ। ਹੁਣ ਤਾਂ ਵਧੀਆ ਚੱਲਣ ਲੱਗ।
ਉਹੀ ਨਾ ਹੋਣਾ ਕਰਦੇ।
ਇੱਧਰ ਕਰ ਚਾਨਣ ਜੇ ਛੱਡ ਦੇ।
ਉਹਦੇ ਵਾਸਤੇ ਉਹ ਕਿਤੇ ਮਗਰ ਪਵਾ ਲੈ।
ਹਾਂ,
ਉਹ ਆ ਗਈ ਲੈ, ਹੋਰ ਵੀ ਆ ਗਈ।
ਹਾਂ, ਖੜ ਜਾ, ਉਹਦਾ ਟੱਕਰ ਹੋਇਆ ਤੂੰ ਪਾ ਦੇ।
ਉਹਨਾਂ ਨਾ ਕਰ ਪਿੰਦਰ। ਪ੍ਰਸ਼ਾਦ ਵੀ ਠੰਡਾ ਹੋ ਕੇ ਜੰਮ ਗਿਆ। ਨਿਰਾਂ ਕਰ ਲੈ ਪੂਰੀ, ਖਾ ਲਾ ਭੈਣੇ, ਮੈਨੂੰ ਤਾਂ ਵੱਢਣ ਤੋਂ ਵੀ ਡਰ ਲੱਗਦਾ। ਹੋਰ ਪ੍ਰਸ਼ਾਦ ਪਾਇਆ ਦੀ ਵਿਚਾਰੀ ਨੂੰ, ਮੈਂ ਖਾ ਲੂੰਗੀ।
ਵੰਡ ਕੇ ਖਾਣਾ। ਅੱਛਾ।
ਚੱਲ ਕਤੂਰਿਆਂ ਵਾਲੀ ਹੈ, ਹੁਣ ਕੀ ਕਰੀਏ, ਚੱਲ ਵੀ ਹੀ ਤੇ ਹੋਰ
ਕੋਈ ਤਾਂ ਹੈ। ਉਹ ਕਿਵੇਂ ਨੇ ਇਹ?
ਇਹ ਇਹਨਾਂ ਵਿੱਚ ਨਾ ਡਿੱਗੇ। ਹੱਥ ਹੱਥ ਨਾ ਲਾਈ ਹੁਣ, ਨਾ ਹੱਥ ਲਾਈ
ਹੱਥ ਨਾ ਲਾਈ।
ਦੇਖਦੇ
ਹੁਣ, ਨਾ ਲਾਈ ਹੁਣ ਤਾਂ ਉਹ ਵੱਢ ਲੂਗੀ।
ਹੋਰ ਹੈਗੇ ਨੇ ਚਾਰੇ।
ਪ੍ਰਸ਼ਾਦ ਚਾਰ ਨੇਗੇ ਹੁਣ ਤਾਂ ਮੂਹਰੇ ਆ ਰਹੀ ਹੈ, ਦੀਂਦੇ ਨਹੀਂ।
ਹਾਂ।
ਇਹ ਇੱਕ ਤਾਂ ਉੱਚਾ ਥਾ ਹੋਰ ਵਾਲਾ ਖਾ ਲੈਣ ਦੇ ਵਿਚਾਰੀ ਨੂੰ।
ਨਾਲ ਹੀ ਝੜੀਕੂ ਹੈ ਮੈਨੂੰ ਲੱਗਦਾ।
ਨਾ ਹੁਣ ਤਾਂ ਖਾ ਜੂਗੀ, ਜੇ ਪੈਰ ਧਰ ਲੈਣ ਉੱਤੇ।
ਡਿੱਗਣ ਨਹੀਂ ਦਿੰਦੀ।
ਪੈਰ ਦੂਜੇ ਤੇ ਰੱਖਿਆ ਹੈ।
ਹਾਂ, ਜੇ ਪੈਰ ਧਰ ਲੈ ਨਾ ਖਾ ਜੂਗੀ। ਇਹ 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 ਉਹਨਾਂ ਨੂੰ ਨਹੀਂ ਹੁੰਦੀ ਕਤੂਰਿਆਂ ਕਰਕੇ, ਉਹਨਾਂ ਤੋਂ ਡਰਦੀਆਂ ਨੇ ਤਾਂ ਕਾਲੇ ਹੋ ਰਹੀਆਂ ਨੇ।
ਅੱਜ ਇੰਨਾ ਕੁ
ਖਾ ਜੂ, ਖਾ ਗਈ, ਖਾ ਗਈ।
ਹੁਣ ਨਹੀਂ ਨੁਕਸਾਨ ਹੈਗਾ।
ਹੁਣ ਨਹੀਂ ਨੁਕਸਾਨ। ਹਾਂ, ਹੁਣ ਤਾਂ ਖਾ ਜੂਗੀ, ਹੁਣ ਨਹੀਂ ਹੋਣ ਦਿੰਦੀ ਨੁਕਸਾਨ। ਚੱਲ ਚੱਲ ਬਹਿ ਜਾ ਹੁਣ, ਦੇਖਾਂ ਕਤੂਰੇ ਪਰਾਂ ਤਾਂ ਹੋ ਜਾ, ਉਹਨੂੰ ਕਹਿੰਦੀ ਆ।
ਚੱਲ ਪੂਰੀ ਪਰ।
ਦੋ ਤਾਂ ਚਿੱਟੇ ਜਿਹੇ ਡੱਬ ਡੱਬੇ ਜਿਹੇ ਨੇ, ਦੋ ਕਾਲੇ ਨੇ।
ਹਾਂ ਹਾਂ, ਦੀ ਦੇ ਤੇ ਕੱਲ।
ਕੱਲ ਮੈਂ ਇੱਧਰ ਦੀ ਦੇਖ ਕੇ ਗਈ ਸੀ।
ਹਾਂ, ਕੱਲ ਦਿਸਦੇ ਸੀਗੇ। ਇਹ ਹੁਣ ਜਾਊਗੀ। ਬਸ ਕਰ ਭੈਣੇ, ਹੁਣ ਇਹਨੂੰ ਕੀ ਖਾਏਂਗੀ ਕਾਗਜ਼ ਨੂੰ?
ਹਰਾ ਕਰਦੀ ਸੀ।
ਹੁਣ ਦੇਖ ਮਹਿੰਦਰ, ਹੁਣ ਦੀਦੇ ਨੇ ਦੋਵੇਂ ਤਿਆਰ ਨੇਗੇ।
ਉਹ ਬੈਠੇ ਨੇ,
ਕਾਹਨੂੰ ਇਹ ਦੇਖਦਾ ਸੀ ਕਿਵੇਂ ਝਾਕ ਰਹੀ ਆ, ਵਰਕਾ ਨਾ ਵੱਢ ਲੈ ਤੇਰੇ।
ਨਹੀਂ ਵੜਦੀ ਨਹੀਂ, ਐਵੇਂ ਵੜਦੀ ਤੁਰੀ ਰਹਿੰਦੀ ਆ।
ਉਹ ਬੈਠੇ ਨੇ।
ਗਏ ਨੇਗੇ, ਦੀਦੇ ਨੇ
ਹੂੰ।
ਕਿਵੇਂ ਕਰਦੇ ਨੇ,
ਠੰਡ ਲੱਗਦੀ ਆ ਉਹਨਾਂ ਨੂੰ ਵਿਚਾਰਿਆਂ ਨੂੰ।
ਕਿਵੇਂ ਕਰਦੇ ਨੇ ਨਾ। ਆਈ ਨਾ ਤਾਂ ਮੈਂ ਲੱਸੀ ਤੇ ਆ ਗਈ ਪਹਿਲਾਂ। ਦੇਖਾ ਕਹੇ ਨੇ ਪੂਰੀ ਪਰਾਂ ਹੋਈ ਪੁੱਤ, ਪਰਾਂ ਹੋ ਜਾ। ਹਾਏ ਹਾਏ, ਮੱਧ ਤੇ ਪਰਾਂ ਹੋ ਜਾ, ਪਰਾਂ ਹੋ ਜਾ, ਮੱਧ ਤੇ।
ਆ ਜਾ ਕੋਈ ਪੈਰ ਰੱਖੀ ਜਾਂਦੀ ਆ ਤਾਂ ਤੇਰੇ।
ਹੋਰ ਆਪਾਂ ਨੁਕਸਾਨ ਕਰਾ ਦੇ ਵਿਚਾਰਿਆਂ ਦਾ। ਇਹ ਚੱਲ ਪੂਰੀ ਉਧਰ ਪਰਾਂ ਹੋ ਜਾ ਵਿਚਾਲੋਂ, ਉਧਰ ਹੋਇਆ ਪੁੱਤ, ਚੱਲ। ਲਓ ਜੀ, ਪੰਜ ਦਾ ਟਾਈਮ ਹੋ ਗਿਆ। ਪਿੰਦਰ ਜਾ ਰਿਹਾ ਚੰਡੀਗੜ੍ਹ ਇਨੋਵਾ ਗੱਡੀ ਲੈ ਕੇ। ਚੱਲ ਪੂਰੀ ਉਧਰ, ਇੱਧਰ ਆ ਜਾ, ਉਰੇ ਉਰੇ ਆ, ਖੜ ਜਾ ਪੂਰੀ। ਪਿੱਛੇ ਬੈਕ ਕਰ ਤੇ ਫਿਰ ਦੱਸ ਕੀ ਕਰੇਂਗੀ। ਹਾਂ ਹਾਂ, ਕਿੱਥੇ ਸੀ ਤੂੰ ਰਾਤ? ਕਿੱਥੇ ਸੀ ਦੱਸੀ? ਉਧਰ ਚੱਲ, ਮੇਰੇ ਮੂੰਹ ਨਾ ਲਾਈ, ਕੁੱਟੂ ਫਿਰ ਤੈਨੂੰ ਮੈਂ। ਨਾ ਨਾ ਨਾ, ਉਧਰ ਚੱਲ, ਚੱਲ ਉੱਥੇ ਬੈਠ ਉੱਥੇ। ਬਸ ਬਸ ਬਸ, ਬਹਿ ਜਾ, ਜਾ ਉੱਥੇ ਬਹਿ ਜਾ, ਫੇਰ ਪਾਉਂ ਤੈਨੂੰ ਰੋਟੀ। ਬਹਿ ਜਾ ਉੱਥੇ, ਬਹਿ ਜਾ। ਹੈ ਤਾਂ ਪੁੱਤ ਹੋਆ ਨਾ, ਚੱਲ ਉੱਥੇ ਬਹਿ ਜਾ, ਚੱਲ ਇੱਥੇ ਬਹਿ ਜਾ ਗੇਟ ਮੂਹਰੇ। ਨਹੀਂ ਮੈਂ ਕੁੱਟੂ ਤੈਨੂੰ। ਛੇੜੀ ਆ ਮਸਤੀ ਇਹਨੂੰ। ਹਾਂ, ਕੀ ਹੋ ਗਿਆ? ਕੀ ਕਿੱਥੇ ਸੀ ਤੂੰ ਰਾਤ? ਕਿੱਥੇ ਸੀ ਦੱਸੀ? ਕਿੱਧਰ ਭੱਗ ਗਈ ਸੀ ਜੀ? ਹੁਣ ਮੈਂ ਪੀਨੀ ਆ ਚਾਹ ਤੇ ਪਿੰਦਰ ਦੀ ਰੋਟੀ ਬਣਾ ਕੇ ਮੈਂ ਟਿਫਨ 'ਚ ਪੈਕ ਕਰਤੀ, ਸਬਜ਼ੀ, ਪਰੌਂਠੇ, ਚਾਹ। ਠੀਕ ਆ ਜੀ, ਹੁਣ ਮੈਂ ਪੀਨੀ ਆ ਚਾਹ। ਹੈਲੋ, sat sri akal ji, ਸਵਾਗਤ ਹੈ ਤੁਹਾਡਾ ਕਲੇਰ ਫੈਮਿਲੀ ਬਲੌਗ ਵਿੱਚ। ਲਓ ਜੀ, ਆਪਾਂ ਅੱਜ ਤਿਆਰੀ ਕਰਦੇ ਕਰਵਾ ਚੌਥ ਦੀ, ਤੇ ਜਿਹੜਾ ਮੇਰਾ ਕੱਲ ਵਾਲਾ ਬਲੌਗ ਸੀ ਉਹ ਕਿਸੇ ਕਾਰਨ ਅਪਲੋਡ ਨਹੀਂ ਹੋ ਸਕਿਆ, ਤੇ ਦੋ ਤੋਂ ਤਿੰਨ ਦਿਨ ਹੋ ਗਏ ਸਾਡੇ ਵਾਈਫਾਈ ਪਤਾ ਨਹੀਂ ਕੋਈ ਕੰਪਨੀ ਵਗੈਰਾ ਭੱਜ ਗਈ, ਵਾਈਫਾਈ ਵੀ ਬੰਦ ਹੋਇਆ ਪਿਆ ਤੇ ਘਰ ਵਾਲਾ ਨੈਟਵਰਕ ਆ ਉਹਦੇ ਨਾਲ ਵੀਡੀਓ ਦੇ ਵਿੱਚ ਕੋਈ ਪ੍ਰੋਬਲਮ ਆ ਗਈ, ਤਾਂ ਕਰਕੇ ਦੋ ਦਿਨ ਮੇਰਾ ਵੀਡੀਓ ਨਹੀਂ ਆਇਆ ਹੈਗਾ। ਤੇ ਉਹ ਵੀਡੀਓ ਹੁਣ ਤੁਹਾਨੂੰ ਬਾਅਦ ਦੇ ਵਿੱਚ ਦੇਖਣ ਨੂੰ ਮਿਲੂਗਾ, ਕਿਉਂਕਿ ਉਹ ਹਜੇ ਮੈਂ ਉੱਥੇ ਹੀ ਛੱਡਦਾ। ਤੇ ਆਹ ਵਾਲਾ ਵੀਡੀਓ ਜਿਹੜਾ ਤੁਹਾਡੇ ਨਾਲ ਅੱਜ ਮੈਂ ਸ਼ੇਅਰ ਕਰ ਰਹੀ ਹਾਂ, ਆਪਣੀ ਕਰਵਾ ਚੌਥ ਦੀ ਤਿਆਰੀ ਕਰ ਰਹੀ ਹਾਂ, ਆਪਣਾ ਸਕਿਨ ਕੇਅਰ ਆ, ਆਪਣਾ ਮੈਨੀਕਿਉਰ ਪੈਡੀਕਿਉਰ ਹੈ ਨਾ ਉਹ ਕਰੂੰਗੀ, ਕਿਉਂਕਿ ਮੇਰੇ ਹੱਥ ਬਹੁਤ ਜ਼ਿਆਦਾ ਖਰਾਬ ਹੋ ਗਏ, ਪੈਰ, ਜਿਵੇਂ ਕਿ ਮੈਂ ਪੋਚੇ ਹੱਥਾਂ ਦੇ ਨਾਲ ਹੀ ਲਾਉਣੇ ਆ, ਤੇ ਤਾਂ ਕਰਕੇ ਥੋੜ੍ਹਾ ਜਿਹਾ ਹੋ ਜਾਂਦਾ। ਜਿਵੇਂ ਹੁਣ ਫਰਸ਼ ਖਰਾਬ ਸੀਗਾ ਹਨਾ, ਫਲੋਰ, ਤਾਂ ਕਰਕੇ ਥੋੜ੍ਹਾ ਜਿਹਾ ਮੈਂ ਇਹਦੇ ਵਿੱਚ ਨਾ ਸਰੋਂ ਸਰੋਂ ਦਾ ਜਿਹੜਾ ਤੇਲ ਹੁੰਦਾ ਉਹ ਪਾ ਕੇ ਪੋਚਾ ਲਾਉਣੀ ਹੁੰਦੀ ਆ, ਤਾਂ ਮੇਰੇ ਹੱਥ ਦੇਖੋ ਬਹੁਤ ਜ਼ਿਆਦਾ ਖਰਾਬ ਹੋਏ ਹੋਏ ਨੇਗੇ। ਤੇ ਆਪਾਂ ਉਹ ਕਰਾਂਗੇ ਅੱਜ ਮੈਨੀਕਿਉਰ ਪੈਡੀਕਿਉਰ ਵੀ ਕਰਾਂਗੇ, ਤੇ ਉਸ ਤੋਂ ਪਹਿਲਾਂ ਜਿਵੇਂ ਮੈਂ ਆਪਣੀ ਥੋੜੀ ਸਕਿਨ ਕੇਅਰ ਕਰੂੰਗੀ, ਠੀਕ ਹੈ ਜੀ। ਤੇ ਆਪਣਾ ਫੇਸ ਜਿਹੜਾ ਸਭ ਤੋਂ ਪਹਿਲਾਂ ਜਿਵੇਂ ਮੈਂ ਤੁਹਾਨੂੰ ਦੱਸਦੀ ਹੁੰਦੀ ਆ, ਕੱਚਾ ਦੁੱਧ ਲਿਆ, ਕੱਚੇ ਦੁੱਧ ਦੇ ਨਾਲ ਜਿਹੜਾ ਫੇਸ ਆ ਮੈਂ ਇਹਨੂੰ ਸਾਫ਼ ਕਰੂੰਗੀ। ਇਹਨੂੰ ਆਪਾਂ ਜ਼ਿਆਦਾ ਰਗੜਨਾ ਨਹੀਂ ਹੈਗਾ, ਇਹਨੂੰ ਹਲਕੇ ਹਲਕੇ ਹੱਥਾਂ ਨਾਲ ਮੈਂ ਸਾਫ਼ ਕਰ ਲੂੰਗੀ, ਠੀਕ ਹੈ। ਇਹ ਇੱਕ ਕਲੀਨਜ਼ਰ ਦਾ ਕੰਮ ਕਰਦਾ ਜਿਹੜਾ ਦੁੱਧ ਹੈਗਾ, ਤੇ ਫੇਸ ਨੂੰ ਬਹੁਤ ਸਾਫ਼ ਕਰਦਾ। ਜੇਕਰ ਤੁਸੀਂ ਫੇਸ਼ੀਅਲ ਵਗੈਰਾ ਵੀ ਨਹੀਂ ਕਰਨਾ ਹਨਾ, ਤਾਂ ਤੁਸੀਂ ਇਕੱਲਾ ਦੁੱਧ ਦੇ ਨਾਲ ਆਪਣੇ ਫੇਸ ਨੂੰ ਸਾਫ਼ ਕਰ ਲਓ, ਠੀਕ ਆ, ਬਹੁਤ ਸੋਹਣਾ ਹੋ ਜਾਊਗਾ। ਜੋ ਵੀ ਡਸਟ ਵਗੈਰਾ ਹੋਊਗੀ ਕਲੀਨ ਹੋ ਜੂ ਤੁਹਾਡਾ ਫੇਸ। ਮੈਂ ਤੁਹਾਨੂੰ ਦਿਖਾਉਂਗੀ ਵੀ ਇਹਦੇ ਨਾਲ ਕਾਫੀ ਜ਼ਿਆਦਾ ਮੈਲ ਪੱਟੀ ਜਾਂਦੀ ਹੈ, ਪਰ ਇਹਨੂੰ ਦੱਬ ਕੇ ਨਾ ਰਗੜਿਓ, ਠੀਕ ਆ। ਇਹਨੂੰ ਹਲਕੇ ਹਲਕੇ ਹੱਥਾਂ ਨਾਲ ਹੀ ਰਗੜਿਓ, ਨੈਕ ਨੁੱਕ ਆਪਣਾ ਸਾਫ਼ ਕਰ ਲਿਓ। ਆਹ ਦੇਖੋ, ਮੈਂ ਫੇਸ਼ੀਅਲ ਫੂਸ਼ੀਅਲ ਪਾਰਲਰ ਪੂਲਰ ਜਾ ਕੇ ਨਹੀਂ ਕਰਾਉਂਦੀ, ਤੁਸੀਂ ਕਦੇ ਵੀ ਦੇਖਿਆ ਨਹੀਂ ਹੋਊਗਾ ਮੈਨੂੰ ਪਾਰਲਰ ਗਈ ਨੂੰ, ਤੇ ਬਸ ਮੈਂ ਘਰ ਹੀ ਕਰਦੀ ਹੁੰਦੀ ਜੋ ਵੀ ਹੈ। ਲਓ ਜੀ, ਪਹਿਲਾਂ ਆਪਾਂ ਫੇਸ ਨੂੰ ਕਾਟਨ ਨਾਲ ਕੱਚੇ ਦੁੱਧ ਨਾਲ ਸਾਫ਼ ਕਰ ਲਈਏ, ਠੀਕ ਆ। ਫਿਰ ਉਸ ਤੋਂ ਬਾਅਦ ਇੱਦਾਂ ਹੀ ਨੈਕ ਨੂੰ ਵੀ ਸਾਫ਼ ਕਰ ਲਾਂਗੇ, ਕਿਉਂਕਿ ਕੱਲ੍ਹ ਨੂੰ ਫਿਰ ਜਵੈਲਰੀ ਵਗੈਰਾ ਵੀ ਪਾਉਣੀ ਆ ਹਨਾ, ਵਰਤ ਨੇਗੇ। ਤੇ ਵਰਤਨ ਵਰਤਾਂ ਦੀ ਖੁਸ਼ੀ ਵੀ ਬਹੁਤ ਜ਼ਿਆਦਾ ਹੈਗੀ ਤੇ ਇੱਕ ਦੁੱਖ ਵੀ ਬਹੁਤ ਹੋ ਗਿਆ, ਜੋ ਕਿ ਸਾਡੇ ਪੰਜਾਬੀ ਗਾਇਕ ਵੀਰ ਰਾਜਵੀਰ ਜਵੰਦਾ ਹਨਾ ਇਸ ਦੁਨੀਆ ਵਿੱਚ ਨਹੀਂ ਰਹੇ। ਵੈਸੇ ਮੈਂ ਪੋਸਟ ਵੀ ਪਾਈ ਸੀ, ਵੀਡੀਓ ਵੀ ਪਾਈ ਆ। ਬਹੁਤ ਜ਼ਿਆਦਾ ਘਾਟਾ ਹੋਇਆ ਹਨਾ, ਬਹੁਤ ਜ਼ਿਆਦਾ ਘਾਟਾ ਪਿਆ ਗਾ। ਤੇ ਸੱਚੀ ਗੱਲ ਆ, ਬਹੁਤ ਅਫਸੋਸ ਹੋ ਰਿਹਾ ਜਦੋਂ ਨਾ ਯਾਦ ਆ ਜਾਂਦੀ ਹੈ ਮਤਲਬ ਗੱਲ ਉਹਦੀ ਹਨਾ, ਵੀ ਇੰਨਾ ਹਸਮੁਖ ਬੰਦਾ ਸੀਗਾ ਉਹ, ਬਹੁਤ ਜ਼ਿਆਦਾ ਹਸਮੁਖ ਬੰਦਾ ਸੀਗਾ। ਵੀਡੀਓ ਦੇਖਦੇ ਉਹਦੀਆਂ ਹਨਾ, ਮਤਲਬ ਰੋਣਾ ਆਉਂਦਾ ਗਾ ਵੀ ਪਰਮਾਤਮਾ ਇਸ ਤਰ੍ਹਾਂ ਕਿਸੇ ਨਾਲ ਵੀ ਨਾ ਕਰੇ, ਕੱਚੀ ਪੱਕੀ ਉਮਰ ਹਨਾ ਰੱਬ ਨੂੰ ਵੇਖਣੀ ਚਾਹੀਦੀ ਹੈਗੀ। ਤੇ ਬਹੁਤ ਜ਼ਿਆਦਾ ਦੁੱਖ ਹੋਇਆ ਕਿ ਉਹਦੀ ਘਾਟ ਜਿਹੜੀ ਹਨਾ ਉਹ ਨਹੀਂ ਪੂਰੀ ਹੋ ਸਕਦੀ ਵਿਚਾਰੇ ਨੂੰ, ਮਾਂ ਨੂੰ, ਉਹਦੇ ਡੈਡੀ ਦੀ ਵੀ ਡੈਥ ਹੋਈ ਹੋਈ ਆ ਹਨਾ, ਤੇ ਮਾਂ ਵੀ ਸ਼ਾਇਦ ਵਾਈਫ, ਮੈਨੂੰ ਇਹ ਨਹੀਂ ਪਤਾ ਵੀ ਬੱਚੇ ਕਿੰਨੇ ਨੇ ਉਹਨਾਂ ਦੇ, ਕਿਉਂਕਿ ਮੈਂ ਕਦੇ ਵੀਡੀਓਜ਼ ਵਗੈਰਾ ਨਹੀਂ ਉਹਨਾਂ ਦੀਆਂ ਦੇਖੀਆਂ ਸੀਗੀਆਂ। ਉੱਦਾਂ ਗਾਣੇ ਮੈਨੂੰ ਸਾਰੇ ਪਸੰਦ ਸੀਗੇ ਉਹਨਾਂ ਦੇ, ਬਹੁਤ ਸੋਹਣੇ ਸੋਹਣੇ ਗਾਣੇ ਸੀਗੇ, ਪਰਿਵਾਰਿਕ ਗਾਣੇ ਸੀਗੇ ਸਾਰੇ ਹਨਾ, ਬਹੁਤ ਪਸੰਦ ਸੀਗੇ ਗਾਣੇ ਮੈਨੂੰ ਉਹਨਾਂ ਦੇ। ਮੈਂ ਆਪਣੀ ਕਈ ਵੀਡੀਓ ਦੇ ਵਿੱਚ ਸ਼ਾਰਟ ਦੇ ਵਿੱਚ ਉਹਨਾਂ ਦੇ ਗਾਣੇ ਲਾਏ ਹੋਏ ਨੇ ਹਨਾ, ਮੈਨੂੰ ਬਹੁਤ ਮਤਲਬ ਵਧੀਆ ਲੱਗਦੇ ਸੀ ਗਾਣੇ, ਹੈ ਹੀ ਗਾਣੇ ਸੋਹਣੇ ਸੀਗੇ, ਪਰਿਵਾਰਕ ਗੀਤ ਹੁੰਦੇ ਸੀਗੇ। ਬਹੁਤ ਜ਼ਿਆਦਾ ਦੁੱਖ ਹੋਇਆ, ਬਹੁਤ ਅਫਸੋਸ ਆ। ਪਰਮਾਤਮਾ ਚਲੋ ਕੁਛ ਆਪਾਂ ਕਰ ਨਹੀਂ ਸਕਦੇ, ਜੋ ਪਰਮਾਤਮਾ ਦੇ ਹੱਥ ਵੱਸ ਹੁੰਦਾ ਹਨਾ ਉਹੀ ਹੋਣਾ ਹੁੰਦਾ, ਉਸੇ ਹੱਥ ਹੀ ਹੁੰਦਾ। ਅਰਦਾਸਾਂ ਤਾਂ ਸਭ ਨੇ ਕੀਤੀਆਂ, ਪਰ ਕਿਸੇ ਦੀ ਅਰਦਾਸ ਨਹੀਂ ਸੁਣੀ ਗਈ ਹਨਾ। ਇਸ ਚਲੋ ਟਾਈਮ ਆ ਗਿਆ ਸੀ ਪਰਮਾਤਮਾ ਦੇ ਘਰੋਂ, ਜਦੋਂ ਵੀ ਕੋਈ ਵੀ ਸੱਦਾ ਆ ਜਾਂਦਾ ਫਿਰ ਉਸ ਟਾਈਮ ਸਭ ਨੂੰ ਜਾਣਾ, ਆਪਾਂ ਨੇ ਵੀ ਜਾਣਾ, ਪਰ ਇਹ ਹੈ ਵੀ ਹਨਾ ਕੱਚੀ ਪੱਕੀ ਰੱਬ ਦੇਖ ਲੇ। ਬਹੁਤ ਜ਼ਿਆਦਾ ਦੁੱਖ ਹੋਇਆ ਜਦੋਂ ਕੱਲ੍ਹ ਪਤਾ ਲੱਗਿਆ। ਮੇਰੇ ਫੋਨ ਦੇ ਵਿੱਚ ਉਸ ਟਾਈਮ ਨੈਟਵਰਕ ਹੈ ਨਹੀਂ ਸੀਗਾ, ਤੇ ਮੈਨੂੰ ਮੇਰੇ ਬੇਟੇ ਨੇ ਦੱਸਿਆ, ਕਹਿੰਦੇ ਰਾਜਵੀਰ ਜਵੰਦਾ ਦੀ ਗਾਇਕ ਦੀ ਡੈਥ ਹੋ ਗਈ ਹੈ ਨਾ। ਬਹੁਤ ਜ਼ਿਆਦਾ ਮਨ ਹੀ ਨਹੀਂ ਲੱਗ ਰਿਹਾ, ਪਰ ਇੱਕ ਚਲੋ ਵੀ ਤਿਉਹਾਰ ਆ ਰਹੇ ਨੇਗੇ, ਉਹ ਵੀ ਕਹਿੰਦੇ ਹੁੰਦੇ ਨੇ ਵੀ ਕਿਸੇ ਦੇ ਘਰੇ ਹਨਾ, ਦੇਖੋ ਇਹ ਦੁਨੀਆਂਦਾਰੀ ਹੈਗੀ, ਇਹ ਜਿਹੜਾ ਜੱਗ ਵਸਦਾ ਇਹਦੇ ਵਿੱਚ ਹਨਾ ਕਿਸੇ ਦੇ ਘਰ ਖੁਸ਼ੀ ਆ, ਕਿਸੇ ਦੇ ਘਰੇ ਗਮ ਆਗਾ। ਤੇ ਅਸੀਂ ਮੈਂ ਕਲੇਰ ਸਾਹਿਬ ਨੂੰ ਵੀ ਰਾਤ ਐਵੇਂ ਕਹਿੰਦੀ ਸੀ, ਮੈਂ ਕਿਹਾ ਕਿਸੇ ਦੇ ਘਰੇ ਖੁਸ਼ੀ ਆ, ਕਿਸੇ ਦੇ ਗਮ ਆ, ਹਨਾ। ਕੋਈ ਹੁਣ ਆਪਣੇ ਕਰਵਾ ਚੌਥ ਦੀ ਤਿਆਰੀ ਕਰਦੇ ਨੇ, ਉਹਦੀ ਵਿਚਾਰੀ ਵਾਈਫ, ਬਹੁਤ ਜ਼ਿਆਦਾ ਅਫਸੋਸ ਹੁੰਦਾ ਨਾ ਇਸ ਗੱਲਾਂ ਵੀ ਕਿ ਕਰਿਆ ਵੀ ਕੀ ਜਾ ਸਕਦਾ, ਕੁਛ ਨਹੀਂ ਕਰਿਆ ਜਾ ਸਕਦਾ ਹੈਗਾ। ਵਾਹਿਗੁਰੂ ਜੀ ਵਿਚਾਰੇ ਨੂੰ ਚਰਨਾਂ 'ਚ ਨਿਵਾਸ ਬਖਸ਼ਣ, ਪਰਿਵਾਰ ਨੂੰ ਭਾਣਾ ਮੰਨਣ। ਲਓ ਜੀ, ਸਟੋਰੇਜ ਫੁੱਲ ਹੋ ਗਿਆ ਸੀ ਫੋਨ ਦੇ ਵਿੱਚੋਂ, ਕੁਝ ਵੀਡੀਓ ਡਿਲੀਟ ਕਰਨੀਆਂ ਪਈਆਂ ਨੇ। ਤੇ ਆਪਾਂ ਤਾਂ ਇੱਕੋ ਹੀ ਅਰਦਾਸ ਕਰ ਸਕਦੇ ਹਾਂ ਜੀ। ਹੁਣ ਪਹਿਲਾਂ ਆਪਾਂ ਅਰਦਾਸ ਕਰਦੇ ਸੀ ਵੀ ਵਾਹਿਗੁਰੂ ਜੀ ਰਾਜਵੀਰ ਜਵੰਦਾ ਵੀਰ ਨੂੰ ਜਲਦੀ ਠੀਕ ਕਰ ਦੇਣ, ਹਨਾ। ਪਰ ਹੁਣ ਆਪਾਂ ਇਹੀ ਅਰਦਾਸ ਕਰ ਸਕਦੇ ਹਾਂ ਵੀ ਵੀਰ ਰਾਜਵੀਰ ਜਵੰਦਾ ਨੂੰ ਵਾਹਿਗੁਰੂ ਜੀ ਚਰਨਾਂ 'ਚ ਨਿਵਾਸ ਬਖਸ਼ਣ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਆਪਾਂ ਇੰਨਾ ਹੀ ਕਰ ਸਕਦੇ ਹਾਂ, ਹਨਾ, ਇਹੀ ਅਰਦਾਸ ਕਰ ਸਕਦੇ ਹਾਂ। ਹੋਰ ਆਪਣੇ ਹੱਥ ਬਸ ਕੁਛ ਨਹੀਂ ਹੈਗਾ, ਜੋ ਹੱਥ ਬਸ ਉਸ ਉਸ ਪਰਮਾਤਮਾ ਦੇ ਹੈ ਜੀ, ਕੀ ਕਰ ਸਕਦੇ ਹਾਂ। ਚਲੋ ਜੀ, ਲਓ ਜੀ, ਆਪਾਂ ਕਲੀਨਸ ਕਰਕੇ ਫੇਸ ਨੂੰ ਫਿਰ ਆਪਾਂ ਪੈਕ ਲਾਉਣੇ, ਠੀਕ ਹੈ ਜੀ। ਨਾਲ ਨਾਲ ਆਪਣਾ ਆਈਜ਼ ਨੇ ਜਿਹੜੀਆਂ, ਆਈਜ਼ ਨੂੰ ਵੀ ਕਰਨਾ ਚਾਹੀਦਾ, ਨਹੀਂ ਤਾਂ ਆਪਣੇ ਨਾ ਡਾਰਕ ਸਰਕਲ ਜਲਦੀ ਹੋ ਜਾਂਦੇ ਨੇ। ਇਹ ਵੀ ਤੁਸੀਂ ਕਰਿਆ ਕਰੋ। ਕੋਈ ਵੀ ਤੁਸੀਂ ਘਰੇ ਪੈਕ ਲਾਉਣੇ ਆ, ਉਹਦਾ ਕੋਈ ਉਹ ਨਹੀਂ ਹੁੰਦਾ, ਉਹਦੀ ਹਲਕੀ ਜਿਹੀ ਮਸਾਜ ਕਰ ਲਿਆ ਕਰੋ। ਜਿਹੜਾ ਤੁਹਾਨੂੰ ਐਂ ਲੱਗਦਾ ਵੀ ਇਹ ਨੁਕਸਾਨ ਨਹੀਂ ਕਰਦਾ ਸਾਡੀਆਂ ਅੱਖਾਂ ਨੂੰ, ਉਹਦੀ ਤੁਸੀਂ ਮਸਾਜ ਕਰਿਆ ਕਰੋ ਜ਼ਰੂਰ, ਨਹੀਂ ਫਿਰ ਡਾਰਕ ਸਰਕਲ ਹੋ ਜਾਂਦੇ ਨੇ ਬਹੁਤ ਜਲਦੀ। ਇੱਕ ਫਿਰ ਇਹ ਥੋੜ੍ਹਾ ਜਿਹਾ ਨਿਗਾਹ ਘੱਟ ਘੱਟ ਜ਼ਿਆਦਾ ਆਪਾਂ ਕਿਸੇ ਚੀਜ਼ ਤੇ ਲਾਉਣੇ ਤਾਂ ਵੀ ਹੋ ਜਾਂਦਾ। ਪਰ ਮੈਨੂੰ ਹੋ ਗਿਆ ਸੀ, ਦੇਖੋ ਹੁਣ ਬਿਲਕੁਲ ਠੀਕ ਆ, ਹੁਣ ਬਿਲਕੁਲ ਵੀ ਨਹੀਂ ਹੈਗਾ। ਮੈਂ ਤੁਹਾਡੇ ਨਾਲ ਸ਼ੇਅਰ ਵੀ ਕੀਤੀ ਉਹ ਵੀਡੀਓ। ਪਹਿਲਾਂ ਮੇਰੇ ਕਾਫੀ ਹੋ ਗਏ ਸੀ ਇੱਥੇ, ਪਰ ਹੁਣ ਦੇਖੋ ਬਿਲਕੁਲ ਗਾਇਬ ਨੇ, ਹੁਣ ਡਾਰਕ ਸਰਕਲ ਬਿਲਕੁਲ ਵੀ ਨਹੀਂ ਹੈਗਾ। ਲਓ ਜੀ, ਇਹਨੂੰ ਸਾਫ਼ ਕਰ ਲਈ, ਫਿਰ ਮਿਲਦੇ।
ਲਓ ਜੀ, ਠੰਡੇ ਪਾਣੀ ਨਾਲ ਮੈਂ ਆਪਣਾ ਫੇਸ ਵਾਸ਼ ਕਰ ਲਿਆ ਤੇ ਹੁਣ ਮੈਂ ਪੈਕ ਲਗਾਉਂਗੀ। ਪੈਕ ਜਿਹੜਾ ਮੈਂ ਬਣਾਇਆਗਾ, ਜਿਵੇਂ ਆਟਾ ਹੋ ਗਿਆ ਜਿਹੜਾ ਕਣਕ ਦਾ, ਹੈ ਨਾ, ਕਣਕ ਦਾ ਆਟਾ ਲਿਆ ਗਾ ਅਤੇ ਉਹਦੇ ਵਿੱਚ ਦਹੀਂ ਮਿਕਸ ਕਰ ਲਿਆ, ਥੋੜ੍ਹਾ ਜਿਹਾ ਨਿੰਬੂ ਮਿਕਸ ਕਰ ਲਿਆ, ਥੋੜ੍ਹੀ ਜਿਹੀ ਹਲਦੀ। ਅਤੇ ਇਹ ਵਾਲਾ ਪੈਕ ਆ ਜਿਹੜਾ ਆਟੇ ਦਾ ਬਹੁਤ ਹੀ ਵਧੀਆ ਹੁੰਦਾ ਅਤੇ ਠੰਡਾ ਵੀ ਹੁੰਦਾ ਜਿਹੜਾ ਆਟੇ ਵਾਲਾ ਪੈਕ ਆ, ਅਤੇ ਸਾਈਨ ਬਹੁਤ ਜ਼ਿਆਦਾ ਆਉਂਦੀ ਇਹਦੇ ਨਾਲ, ਗਲੋ ਵਧੀਆ ਕਰਦਾ ਫੇਸ। ਅਤੇ ਬਰੱਸ਼ ਨਾਲ ਲਾ ਰਹੀ ਹਾਂ ਮੈਂ, ਅਤੇ ਮੇਰੇ ਕੋਲ ਬਰੱਸ਼ ਸੀਗਾ, ਮੈਂ ਕਿਹਾ ਚਲੋ ਬਰੱਸ਼ ਨਾਲ ਲਾ ਲੈਂਦੀ ਹਾਂ, ਥੋੜ੍ਹਾ ਸੌਖਾ ਲੱਗ ਜੂ। ਅਤੇ ਬੈਕ 'ਤੇ, ਨੈਕ 'ਤੇ ਅਤੇ ਅੱਗੇ ਵੀ ਹੈ ਨਾ ਲਗਾਇਆ ਮੈਂ। ਅਤੇ ਉਸ ਤੋਂ ਬਾਅਦ ਇਹਨੂੰ ਹੁਣ ਸੁੱਕਣ ਦਊਂਗੀ ਵੀਹ ਕੁ ਮਿੰਟ, ਅਤੇ ਨਾਲ ਹੀ ਮੈਂ ਤਿਆਰੀ ਕਰ ਰਹੀ ਆਪਣਾ ਮੈਡੀਕਲ ਅਤੇ ਪੈਨ ਪੈਡੀਕਿਓਰ ਦਾ, ਠੀਕ ਹੈ, ਮੈਨੀਕਿਓਰ ਅਤੇ ਪੈਡੀਕਿਓਰ, ਠੀਕ ਹੈ ਜੀ, ਉਹਦੀ ਤਿਆਰੀ ਕਰ। ਅਤੇ ਉਹਦੇ ਲਈ ਜਿਹੜਾ ਸਮਾਨ ਲਿਆ ਮੈਂ, ਬੇਕਿੰਗ ਪਾਊਡਰ ਲਿਆ ਗਾ, ਸ਼ੈਂਪੂ ਲਿਆ ਗਾ ਅਤੇ ਨਿੰਬੂ, ਨਮਕ, ਸਿਰਫ ਚਾਰ ਚੀਜ਼ਾਂ ਹੀ ਨੇਗੀਆਂ ਇਹ। ਬੇਕਿੰਗ ਪਾਊਡਰ ਲੈਣਾ ਤੁਸੀਂ, ਬੇਕਿੰਗ ਸੋਡਾ ਨਹੀਂ ਲੈਣਾ ਜੇ ਤੁਸੀਂ ਇਹ ਚੀਜ਼ ਕਰਨਾ ਚਾਹੁੰਦੇ ਹੋ। ਅਤੇ ਉਸ ਤੋਂ ਬਾਅਦ ਇੰਨਾ ਕੁ ਪਾਣੀ ਗਰਮ ਲੈ ਲਿਆ ਮੈਂ, ਜਿੰਨਾ ਕੁ ਗਰਮ ਪਾਣੀ ਦੇ ਵਿੱਚ ਮੇਰੇ ਹੱਥ ਨੇ ਜਿਹੜੇ ਉਹ ਡਿੱਪ ਹੋ ਜਾਣ, ਮੈਂ ਹੱਥ ਜਾਂ ਪੈਰ ਮੇਰੇ ਗਰਮ ਪਾਣੀ ਨੂੰ ਝੱਲ ਜਾਣ, ਉਨਾ ਕੁ ਗਰਮ ਪਾਣੀ ਮੈਂ ਲੈ ਲਿਆ। ਅਤੇ ਇਹਦੇ ਵਿੱਚ ਸ਼ੈਂਪੂ, ਬੇਕਿੰਗ ਜਿਹੜਾ ਪਾਊਡਰ ਸੀ ਉਹ ਮਿਕਸ ਕਰ ਲਿਆ, ਨਮਕ ਮਿਕਸ ਕਰ ਲਿਆ ਅਤੇ ਨਿੰਬੂ ਨਿਚੋੜ ਕੇ ਵਿੱਚੇ ਜਿਹੜੇ ਛਿਲਕੇ ਸੀਗੇ ਉਹ ਉੱਦਾਂ ਵਿੱਚੇ ਸਿੱਟ ਲਏ। ਬਸ ਉਸ ਤੋਂ ਬਾਅਦ ਇਹਦੇ ਵਿੱਚ ਮੈਂ ਜਿਵੇਂ ਵੀਹ ਮਿੰਟ ਹੈ ਨਾ, ਪੰਦਰਾਂ ਮਿੰਟ ਇਹਦੇ ਵਿੱਚ ਪੈਰ ਨੇ ਜਿਹੜੇ ਆਪਣੇ ਹੱਥ ਨੇ ਉਹ ਡਿੱਪ ਕਰਕੇ ਰੱਖ ਲੂੰਗੀ। ਉਸ ਤੋਂ ਬਾਅਦ ਨਿੰਬੂ ਦੇ ਛਿਲਕਿਆਂ ਨਾਲ ਜਾਂ ਫਿਰ ਕੋਈ ਹਲਕਾ ਜਿਹਾ ਜਿਵੇਂ ਬਰੱਸ਼ ਹੈਗਾ ਪੈਰਾਂ ਵਾਲਾ ਹੁੰਦਾ ਹੈ ਨਾ, ਅਤੇ ਨਿੰਬੂ ਦੇ ਛਿਲਕੇ ਨਾਲ ਹੀ ਜ਼ਿਆਦਾ ਮੈਨੂੰ ਉਹ ਲੱਗਦਾ, ਬਰੱਸ਼ ਵਗੈਰਾ ਥੋੜ੍ਹਾ ਹਾਰਡ ਹੁੰਦਾ, ਅਤੇ ਨਿੰਬੂ ਦੇ ਛਿਲਕੇ ਨਾਲ ਹੀ ਜਿਵੇਂ ਮੈਂ ਨੇਲਸ ਵਗੈਰਾ ਹੋ ਗਏ ਉਹਦੀ ਸਫਾਈ ਕਰ ਲਈ ਸੀਗੀ। ਅਤੇ ਇਹ ਤਕਰੀਬਨ ਮੈਂ ਡੇਲੀ, ਮਤਲਬ ਜੇ ਮੈਂ ਕਹਿ ਦਾਂ ਵੀ ਮਹੀਨੇ ਦੇ ਵਿੱਚ ਕਰਦੀ ਹਾਂ ਮੈਂ ਮੈਨੀਕਿਓਰ ਅਤੇ ਪੈਡੀਕਿਓਰ, ਨਹੀਂ ਜੀ, ਇਹ ਮੈਨੂੰ ਲੱਗਦਾ ਵੀ ਚਾਰ ਪੰਜ ਮਹੀਨੇ ਹੋ ਗਏ ਉਦੋਂ ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕੀਤਾ ਸੀ। ਅਤੇ ਆਪਣੇ ਪ੍ਰਤੀ ਤਾਂ ਮੈਂ ਬਹੁਤ ਜ਼ਿਆਦਾ ਘੋਲਣਾ ਗੀ, ਤੁਹਾਨੂੰ ਪਤਾ ਹੀ ਹੈ ਵੀ ਬਹੁਤ ਜ਼ਿਆਦਾ ਘੋਲ ਕਰਦੀ ਹਾਂ ਮੈਂ ਹਰ ਇੱਕ ਕੰਮ ਦੇ ਵਿੱਚ, ਮਤਲਬ ਘਰ ਦੇ ਕੰਮ ਵਿੱਚ ਨਹੀਂ, ਮੈਂ ਆਪਣੇ ਪ੍ਰਤੀ ਕੋਈ ਵੀ ਆ ਪੈਕ ਵਗੈਰਾ ਤਾਂ ਚਲੋ ਲਗਾ ਲੈਂਦੀ ਹਾਂ, ਪਰ ਜੋ ਵੀ ਆਪਣਾ ਇੱਦਾਂ ਦਾ ਕੰਮ ਉਹਦੇ ਵਿੱਚ ਥੋੜ੍ਹੀ ਮੈਂ ਘੋਲ ਕਰਦੀ ਹੈਗੀ ਹੈ ਨਾ, ਕਿਉਂਕਿ ਕੰਮਕਾਰ ਜ਼ਿਆਦਾ ਹੋ ਜਾਂਦੇ ਨੇ, ਟਾਈਮ ਘੱਟ ਹੁੰਦਾ ਗਾ, ਤਾਂ ਕਰਕੇ ਵੀ ਹੋ ਜਾਂਦਾ ਗਾ। ਅਤੇ ਲਓ ਜੀ, ਉਸ ਤੋਂ ਬਾਅਦ ਹੱਥਾਂ ਦੀ ਪਹਿਲਾਂ ਸਫਾਈ ਕਰ ਲਈ ਸੀ, ਫਿਰ ਪੈਰਾਂ ਦੀ ਸਫਾਈ ਸ਼ੁਰੂ ਕਰਤੀ ਸੀ। ਨਿੰਬੂ ਦੇ ਛਿਲਕੇ ਨਾਲ ਹੀ ਮੈਂ ਜਿਹੜਾ ਸੀਗਾ ਉਹ ਰਗੜ ਰਗੜ ਕੇ ਆਪਣੇ ਨੇਲਸ ਵਗੈਰਾ ਸੀਗੇ ਜਿਹੜੇ ਸਾਫ਼ ਕਰ ਲਏ। ਅਤੇ ਇੱਕ ਭੈਣ ਮੈਨੂੰ ਪੁੱਛਦੇ ਸੀ, ਕਹਿੰਦੇ ਵੀ ਟਰਾਈਪੋਡ ਕਿੱਥੋਂ ਲੈਤਾ ਤੁਸੀਂ? ਇਹ ਭੈਣੇ ਸੁਨਾਮ ਤੋਂ ਲਿਆ ਟਰਾਈਪੋਡ। ਜੋ ਵੀ ਮੋਬਾਈਲ ਵਾਲੀ ਸ਼ੋਪ ਹੁੰਦੀ ਹੈ, ਤੁਸੀਂ ਉੱਥੇ ਜਾ ਕੇ ਪਤਾ ਕਰ ਲਿਓ, ਤੁਹਾਨੂੰ ਮਿਲ ਜੂਗਾ। ਠੀਕ ਹੈ ਭੈਣੇ, ਕਿਸੇ ਵੀ ਮੋਬਾਈਲ ਸ਼ੋਪ ਤੋਂ ਤੁਹਾਨੂੰ ਮਿਲ ਜੂਗਾ, ਤੁਸੀਂ ਪਤਾ ਕਰ ਲਿਓ, ਹਰ ਇੱਕ ਸ਼ਹਿਰ ਤੋਂ ਮਿਲ ਜਾਂਦਾ ਇਹ। ਠੀਕ ਹੈ ਜੀ, ਈਜ਼ੀਲੀ ਮਿਲ ਜਾਂਦਾ, ਕੋਈ ਔਖਾ ਨਹੀਂ ਭੈਣੇ ਇਹ ਹੈ ਨਾ ਵੀ ਨਹੀਂ ਮਿਲਦਾ, ਮਿਲ ਜੂਗਾ ਤੁਹਾਨੂੰ। ਮੈਂ ਹੁਣੇ ਲੈ ਕੇ ਆਈ ਹਾਂ ਥੋੜ੍ਹੇ ਟਾਈਮ ਪਹਿਲਾਂ ਹੀ ਹੈ ਨਾ। ਅਤੇ ਲਓ ਜੀ, ਉਸ ਤੋਂ ਬਾਅਦ ਮੈਂ ਹੁਣ ਆਪਣੇ ਹੱਥਾਂ ਪੈਰਾਂ ਦੀ ਸਫਾਈ ਕਰ ਲਈ ਅਤੇ ਮੈਂ ਹੁਣ ਨਹਾਉਣ ਚਲੀ ਜਾਂਦੀ ਸੀਗੀ ਨਹਾਉਣ। ਮੈਂ ਕਿਹਾ ਚਲੋ ਨਹਾ ਕੇ ਫਿਰ ਮਿਲਦੀ ਹਾਂ ਤੁਹਾਨੂੰ, ਪਹਿਲਾਂ ਨਹਾ ਲਵਾਂ। ਅਤੇ ਲਓ ਜੀ, ਉਸ ਤੋਂ ਬਾਅਦ ਮੈਂ ਨਹਾ ਕੇ ਆ ਗਈ ਸੀਗੀ ਅਤੇ ਫੇਸ ਬਹੁਤ ਸੋਹਣਾ ਹੋ ਗਿਆ। ਜਿਸ ਤਰ੍ਹਾਂ ਕੋਈ ਵੀ ਪੈਕ ਆ ਘਰੇ ਲਾਉਣੀ ਆ ਹੈ ਨਾ ਮੈਂ, ਤਾਂ ਫੇਸ ਬਹੁਤ ਜ਼ਿਆਦਾ ਸ਼ਾਈਨ ਕਰਦਾ ਗਾ। ਅਤੇ ਬਾਕੀ ਤੁਹਾਨੂੰ ਪਤਾ ਲੱਗ ਹੀ ਜਾਂਦਾ ਵੀਡੀਓ ਵਿੱਚ, ਤੁਸੀਂ ਮੇਰੇ ਫੇਸ ਨੂੰ ਦੇਖਦੇ ਹੀ ਹੋਵੋਗੇ। ਠੀਕ ਹੈ ਜੀ, ਉਸ ਤੋਂ ਬਾਅਦ ਮੈਂ ਨਹਾ ਕੇ ਜਿਵੇਂ ਕਿ ਹਲਕੀ ਫੁਲਕੀ ਜਿਹੀ ਲਿਪਸਟਿਕ ਲਗਾ ਲਈ ਸੀ, ਬਿੰਦੀ ਲਗਾ ਲਈ ਸੀ, ਹਲਕਾ ਜਿਹਾ ਜਾਣੀ ਕਿ ਮੇਕਅਪ ਕਰ ਲਿਆ ਸੀ, ਕਿਉਂਕਿ ਮੈਂ ਜਾਣਾ ਸੀਗਾ ਲਹਿਰੇ। ਮੇਰੀ ਸ਼ੋਪਿੰਗ ਸੀ ਜਿਹੜੀ ਇਸ ਵਾਰ ਸਾਰੀ ਮੈਂ ਮੀਸ਼ੋ ਤੋਂ ਕੀਤੀ ਸੀ ਆਪਣੀ ਕਰਵਾ ਚੌਥ ਵਾਲੀ, ਪਰ ਉਹ ਟਾਈਮ 'ਤੇ ਮੈਨੂੰ ਰਿਸੀਵ ਨਹੀਂ ਹੋਇਆ ਕੋਈ ਵੀ ਪਾਰਸਲ, ਲੇਟ ਆ ਰਿਹਾ, ਚੌਦਾਂ ਅਕਤੂਬਰ ਦਿਖਾ ਰਿਹਾ ਸੀ। ਮੈਂ ਕਿਹਾ ਨਹੀਂ ਵੀ ਫਿਰ ਕੱਲ੍ਹ ਨੂੰ ਵਰਤ ਨੇਗੇ, ਅਤੇ ਤਾਂ ਕਰਕੇ ਐਟ ਏ ਟਾਈਮ ਮੈਨੂੰ ਜਾਣਾ ਪੈ ਗਿਆ ਲਹਿਰੇ ਥੋੜ੍ਹਾ ਜਿਹਾ ਸਮਾਨ ਲੈਣ। ਮੈਂ ਕਿਹਾ ਚਲੋ ਵੀ ਫਿਰ ਲਹਿਰੇ ਤੋਂ ਹੀ ਲੈ ਆਉਂਦੇ ਹਾਂ, ਕਿਉਂਕਿ ਸੁਨਾਮ ਵੀ ਹਜੇ ਥੋੜ੍ਹਾ ਦੂਰ ਪੈ ਜਾਂਦਾ। ਇੱਕ ਟਾਈਮ ਸ਼ਾਮ ਦਾ ਸੀਗਾ, ਮੈਂ ਕਿਹਾ ਚਲੋ ਫਿਰ ਲਹਿਰੇ ਤੋਂ ਲੈ ਕੇ ਆਉਣੇ, ਲਹਿਰੇ ਵੀ ਮੇਕਅਪ ਦਾ ਸਮਾਨ ਜਿਹੜਾ ਵਧੀਆ ਮਿਲ।
ਲਓ ਜੀ, ਆਪਣਾ ਹੱਥਾਂ ਪੈਰਾਂ ਦੀ ਸਫਾਈ ਕਰ ਲਈ ਤੇ ਨੇਲ ਪੈਂਟ ਲਾ ਕੇ ਤੁਹਾਨੂੰ ਫੇਰ ਦਿਖਾਉਂਗੀ ਹੱਥ, ਠੀਕ ਆ ਜੀ। ਤੇ ਬਾਕੀ ਪੈਕ ਵੀ ਲਗਾ ਲਿਆ, ਤੇ ਤੁਸੀਂ ਜੇ ਸਕਰਬ ਕਰਨਾ ਤਾਂ ਤੁਸੀਂ ਸਕਰਬ ਕਰ ਸਕਦੇ ਹੋ, ਟਮਾਟਰ ਦੇ ਉੱਪਰ ਚੀਨੀ ਨੂੰ ਲਾ ਕੇ ਸਕਰਬ ਕਰ ਸਕਦੇ ਹੋ, ਠੀਕ ਹੈ ਜੀ। ਤੇ ਹੁਣ ਮੈਂ ਚਾਹ ਪੀ ਕੇ ਫਿਰ ਚੱਲਦੇ ਹਾਂ ਅਸੀਂ, ਜਾ ਕੇ ਆਉਣਾ ਕਿਤੇ, ਠੀਕ ਹੈ ਜੀ। ਆ ਕੇ ਮਿਲਾਂਗੇ ਤੁਹਾਨੂੰ, ਪਹਿਲਾਂ ਚਾਹ ਪੀ ਲਈ ਫਿਰ ਚੱਲਦੇ ਹਾਂ।
ਲਓ ਜੀ, ਲਹਿਰੇ ਤੋਂ ਮੈਂ ਆ ਗਈ ਸੀਗੀ ਤੇ ਜੋ ਵੀ ਸਮਾਨ ਲੈਣਾ ਸੀ ਜਲਦੀ ਜਲਦੀ ਲੈ ਕੇ ਆ ਗਈ ਸੀਗੀ ਤੇ ਨਾਲ ਹੀ ਮੈਂ ਫਿਰ ਸਾਗ ਵੀ ਲੈ ਆਈ ਸੀ। ਹੁਣ ਇੱਥੇ ਮੈਂ ਆ ਕੇ ਨਾ ਉਹਨੂੰ ਤਿੰਨ ਤੋਂ ਚਾਰ ਵਾਰ ਸਾਗ ਨੂੰ ਧੋਣ 'ਤੇ ਟਾਈਮ ਲੱਗਿਆ ਹੈਗਾ ਤੇ ਤਾਂ ਕਰਕੇ ਮੈਂ ਆਉਣ ਸਾਰ ਵੀਡੀਓ ਨਹੀਂ ਸਟਾਰਟ ਕੀਤਾ। ਤੇ ਇੱਥੇ ਸਾਗ ਮੈਂ ਧੋ ਕੇ ਕੱਟ ਵੀ ਲਿਆ ਸੀਗਾ ਤੇ ਸਾਗ ਬਣਾਉਂਗੀ ਕੁੱਕਰ ਦੇ ਵਿੱਚ, ਕਿਉਂਕਿ ਆਲਰੇਡੀ ਮੈਂ ਹੋ ਗਈ ਸੀਗੀ ਲੇਟ। ਛੇ ਵਜੇ ਤਕਰੀਬਨ ਮੈਂ ਸਾਗ ਰੱਖਿਆ ਗਾ ਬਣਨ ਲਈ। ਤੇ ਇਹਦੇ ਵਿੱਚ ਨਮਕ, ਜਿਵੇਂ ਰੈੱਡ ਮਿਰਚ ਹੋ ਗਈ, ਥੋੜ੍ਹੀਆਂ ਹਰੀਆਂ ਮਿਰਚਾਂ ਕੱਟ ਕੇ ਪਾਤੀਆਂ ਸੀਗੀਆਂ ਤੇ ਉਸ ਉੱਪਰ ਦੀ ਥੋੜ੍ਹਾ ਜਿਹਾ ਘਿਓ ਵੀ ਪਾਤਾ ਸੀਗਾ। ਤੇ ਚਲੋ ਜੀ, ਕੁੱਕਰ ਬੰਦ ਕਰਕੇ ਇੰਡਕਸ਼ਨ 'ਤੇ ਰੱਖ ਦੇ ਨੂੰ ਦਸ ਤੋਂ ਬਾਰਾਂ ਸੀਟੀਆਂ ਕਾਫੀ ਨੇ ਜਿਹੜੇ ਇਹ ਵਾਲੇ ਸਾਗ ਨੂੰ, ਕਿਉਂਕਿ ਜਿਹੜਾ ਅੱਜ ਕੱਲ੍ਹ ਵਾਲਾ ਸਾਗ ਹੁੰਦਾ ਉਹ ਉਨਾ ਵਧੀਆ ਨਹੀਂ ਹੁੰਦਾ, ਇਹਨੂੰ ਥੋੜ੍ਹੇ ਘੱਟ ਹੀ ਸੇਕ ਦੇ ਵਿੱਚ ਬਣ ਜਾਂਦਾ ਇਹ, ਮਤਲਬ ਘੱਟ ਸੇਕ ਨਹੀਂ, ਜਿਵੇਂ ਸੀਟੀਆਂ ਲਵਾਉਂਗੀ ਦਸ ਤੋਂ ਬਾਰਾਂ ਸੀਟੀਆਂ ਲਵਾ ਦੂੰਗੀ, ਬੇਸ਼ੱਕ ਇੱਕ ਅੱਧੀ ਵੱਧ ਲੱਗ ਜਾਵੇ। ਤੇ ਚਲੋ ਜੀ, ਸਾਗ ਬਣਨ ਲਈ ਰੱਖਤਾ ਸੀਗਾ ਇੰਡਕਸ਼ਨ 'ਤੇ। ਉਸ ਤੋਂ ਬਾਅਦ ਜੋ ਵੀ ਕੂੜਾ ਸੀਗਾ, ਸਾਗ ਸਵਾਰਿਆ ਸੀਗਾ ਮੈਂ, ਤੇ ਉਹਨੂੰ ਚੱਕ ਕੇ ਸਾਈਡ ਕਰ ਦੂੰਗੀ। ਉਸ ਤੋਂ ਬਾਅਦ ਫਿਰ ਖਾਣਾ ਬਣਾ ਲਾਂਗੇ। ਖਾਣਾ ਬਣਾ ਕੇ ਬਸ ਕੁੱਕਰ ਦੇ ਦਸ ਸੀਟੀਆਂ ਲੱਗ ਜਾਣ।
ਲਓ ਜੀ, ਰਾਤ ਦਾ ਟਾਈਮ ਆ, ਟਾਈਮ ਹੈਗਾ ਗਾ ਨੌ, ਸਹੀ ਨੌ ਵੱਜ ਗਏ। ਰੋਟੀ ਪਾਣੀ ਖਾ ਲਿਆ, ਦੁੱਧ ਗਰਮ ਕਰ ਲਿਆ ਤੇ ਪਿੰਦਰ ਦਾ ਦੁੱਧ ਰੱਖਿਆ ਹੋਇਆ ਜੀ, ਠੀਕ ਹੈ ਜੀ, ਇਹਦੇ ਵਿੱਚ। ਤੇ ਬਾਕੀ ਹੁਣ ਮੈਂ ਆਪਣੇ ਕੱਪੜੇ ਚੇਂਜ ਕਰਕੇ ਫਿਰ ਲਾਉਣੀ ਆ ਮਹਿੰਦੀ, ਠੀਕ ਹੈ ਜੀ। ਤੇ ਹੁਣ ਮਹਿੰਦੀ ਲਾਉਣੀ ਆ, ਫਿਰ ਵੀਡੀਓ ਦਾ ਐਂਡ ਕਰਾਂਗੇ। ਤੇ ਚਲੋ ਜੀ, ਅੰਦਰ ਚੱਲਦੇ ਆ, ਪਹਿਲਾਂ ਚੇਂਜ ਕਰ ਲਵਾਂ, ਫਿਰ ਮਹਿੰਦੀ ਲਾਉਣੀ ਸ਼ੁਰੂ ਕਰਦੇ ਹਾਂ।
ਲਓ ਜੀ, ਦੁੱਧ ਬਾਅਦ ਪੀਣ ਤੋਂ ਬਾਅਦ ਮੈਂ ਇੱਥੇ ਬਾਹਰ ਸੋਫੇ 'ਤੇ ਬਹਿ ਗਈ ਸੀ। ਮੈਂ ਕਿਹਾ ਬਿਸਤਰੇ 'ਤੇ ਥੋੜ੍ਹੇ ਛਿੱਟੇ ਵਗੈਰਾ ਪੈ ਜਾਂਦੇ ਨੇ ਮਹਿੰਦੀ ਦੇ, ਅੱਛਾ ਸੋਫੇ 'ਤੇ ਬੈਠ ਕੇ ਲਾ ਲੈਂਦੀ ਹਾਂ ਮਹਿੰਦੀ। ਸੋਚਿਆ ਸੀ ਵੀ ਇਸ ਵਾਰ ਥੋੜ੍ਹਾ ਜਿਹਾ ਭਰਵਾਂ ਡਿਜ਼ਾਈਨ ਲਾਉਂਗੀ, ਵੀ ਵਧੀਆ ਮਹਿੰਦੀ ਲਾਉਂਗੀ, ਪਰ ਟਾਈਮ ਘੱਟ ਸੀਗਾ, ਕਿਉਂਕਿ ਕੁਛ ਟਾਈਮ 'ਤੇ ਸ਼ਾਮ ਨੂੰ ਜਦੋਂ ਖਾਣਾ ਖਾ ਲਿਆ ਸੀ, ਅੱਠ ਵੱਜ ਕੇ ਛੇ ਮਿੰਟ 'ਤੇ ਮੈਂ ਰੋਟੀ ਬਣਾਉਣ ਲੱਗ ਗਈ ਸੀਗੀ। ਉਸ ਤੋਂ ਬਾਅਦ ਫਿਰ ਅਜਿਹਾ ਕੰਮ ਨਿਕਲਿਆ ਇੱਕ, ਜਿਹੜੇ ਕੰਮ ਨੂੰ ਮੈਨੂੰ ਕਰਦੀ ਕਰਦੀ ਨੂੰ ਦਸ ਵੱਜ ਗਏ ਸੀਗੇ। ਇੱਥੇ ਦਸ ਵਜੇ ਫਿਰ ਮੈਂ ਮਹਿੰਦੀ ਲਾਉਣੀ ਸ਼ੁਰੂ ਕੀਤੀ ਆ ਤੇ ਹਲਕੇ ਫੁਲਕੇ ਜਿਹੇ ਡਿਜ਼ਾਈਨ ਸੀਗਾ ਜੋ ਇੱਕ ਹੱਥ 'ਤੇ ਲਾ ਲਿਆ ਸੀ, ਦੂਸਰੇ 'ਤੇ ਮੈਂ ਕਿਹਾ ਚਲੋ ਵੀ ਕੱਲ੍ਹ ਸੁਬਾਹ ਉੱਠ ਕੇ ਲਾ ਲੂੰਗੀ। ਤੇ ਚਲੋ ਜੀ, ਇਹ ਸੀ ਮੇਰਾ ਕਰਵਾ ਚੌਥ ਦੀ ਤਿਆਰੀ ਦਾ ਜਿਹੜਾ ਬਲੌਗ। ਤੇ ਬਾਕੀ ਮਿਲਦੇ ਹਾਂ ਕੱਲ੍ਹ ਨੂੰ ਤੁਹਾਨੂੰ ਇੱਕ ਵਧੀਆ ਬਲੌਗ ਦੇ ਨਾਲ। ਤੇ ਆਵਾਜ਼ ਨੂੰ ਪਲੀਜ਼ ਇੱਦਾਂ ਹੀ ਦੇਖ ਲਿਓ, ਠੀਕ ਆ ਜੀ। ਤੇ ਕੱਲ੍ਹ ਮੈਂ ਫੋਨ ਠੀਕ ਕਰਵਾ ਲੂੰਗੀ ਆਪਣਾ। ਤੇ ਚਲੋ ਜੀ, ਮਿਲਦੇ ਹਾਂ ਫਿਰ ਆਪਾਂ ਤੁਹਾਨੂੰ ਇੱਕ ਵਧੀਆ ਬਲੌਗ ਦੇ ਨਾਲ। ਤਦ ਤੱਕ ਲਈ sat sri akal, bye, take care.